ਸ਼੍ਰੋਮਣੀ ਅਕਾਲੀ ਦਲ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਏ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖਿਲਾਫ ਲਗਾਏ ਦੋਸ਼ਾਂ ਲਈ ਮਾਫੀ ਮੰਗਣ ਜਾਂ ਫਿਰ ਉਹ ਝੂਠੇ ਦੋਸ਼ਾਂ ਲਈ ਮਾਣਹਾਨੀ ਦੇ ਮੁਕੱਦਮੇ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਉਹ ਮੁੱਖ ਮੰਤਰੀ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਸੁੱਖ ਵਿਲਾਸ ਹੋਟਲ ਨੂੰ ਝੂਠੇ ਦੋਸ਼ ਸਿਰਫ ਤੇ ਸਿਰਫ haryana police ਵੱਲੋਂ ਗੋਲੀ ਮਾਰ ਕੇ ਸ਼ਹੀਦ ਕੀਤੇ ਗਏ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਮੌਤ ਦੇ ਮਾਮਲੇ ਵਿੱਚ ਗਲਤ ਦਰਜ ਕੀਤੀ ਗਈ ਜ਼ੀਰੋ FIR ਤੋਂ ਲੋਕਾਂ ਦਾ ਧਿਆਨ ਪਾਸੇ ਕਰਨ ਵਾਸਤੇ ਲਗਾਏ ਗਏ ਨੇ। ਅਕਾਲੀ ਦਲ ਦੇ ਬੁਲਾਰੇ ਨੇ ਜ਼ੋਰ ਦੇ ਕੇ ਕਿਹਾ ਕਿ ਅਜਿਹਾ ਪਹਿਲੀ ਵਾਰ ਨਹੀਂ ਹੈ ਮੁੱਖ ਮੰਤਰੀ ਨੇ ਲੋਕਾਂ ਦਾ ਧਿਆਨ ਪਾਸੇ ਕਰਨ ਵਾਸਤੇ ਅਜਿਹੀ ਤਰਕੀਬ ਖੇਡੀ ਹੋਵੇ। ਉਹਨਾਂ ਕਿਹਾ ਕਿ ਪਹਿਲਾਂ ਭਗਵੰਤ ਮਾਨ ਨੇ ਜਦੋਂ ਇਹ ਦੋਸ਼ ਲਾਏ ਸਨ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਖਿਡਾਰੀ ਤੋਂ 2 ਕਰੋੜ ਰੁਪਏ ਦੀ ਮੰਗ ਕੀਤੀ ਸੀ, ਤਾਂ ਉਦੋਂ ਵੀ ਅਜਿਹੀ ਹਰਕਤ ਕੀਤੀ ਸੀ। ਉਹਨਾਂ ਕਿਹਾ ਕਿ ਪਹਿਲਾਂ ਮੁੱਖ ਮੰਤਰੀ ਨੇ ਝੂਠਾ ਦਾਅਵਾ ਕੀਤਾ ਸੀ ਕਿ ਗੈਂਗਸਟਰ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹ ਵੀ ਦਾਅਵਾ ਕੀਤਾ ਸੀ ਕਿ BMW company Punjab ਵਿੱਚ ਪਲਾਂਟ ਲਾਵੇਗੀ। ਉਹਨਾਂ ਕਿਹਾ ਕਿ ਅਜਿਹੇ ਸਾਰੇ ਦਾਅਵੇ ਕਰਨ ਦਾ ਮਕਸਦ ਲੋਕਾਂ ਦਾ ਸੂਬੇ ਦੇ ਭਖਵੇਂ ਮੁੱਦਿਆਂ ਤੋਂ ਧਿਆਨ ਪਾਸੇ ਕਰਨਾ ਹੈ। ਅਕਾਲੀ ਦਲ ਦੇ ਬੁਲਾਰੇ ਨੇ ਮੁੱਖ ਮੰਤਰੀ ਨੂੰ ਪੁੱਛਿਆ ਕਿ ਉਹ ਦੱਸਣ ਕਿ ਉਹ ਬੇਵਸ ਕਿਉਂ ਨੇ, ਉਹਨਾਂ ਨੇ ਲਗਾਏ ਦੋਸ਼ਾਂ ਦੇ ਮਾਮਲੇ ਵਿੱਚ ਕੇਸ ਦਰਜ ਕਰਨ ਦੇ ਹੁਕਮ ਕਿਉਂ ਨਹੀਂ ਦਿੱਤੇ। ਉਹਨਾਂ ਕਿਹਾ ਕਿ ਵਿਜੀਲੈਂਸ ਵਿਭਾਗ ਵੀ ਮੁੱਖ ਮੰਤਰੀ ਦੇ ਅਧੀਨ ਹੈ। ਉਹਨਾਂ ਕਿਹਾ ਕਿ 2 ਸਾਲਾਂ ਤੋਂ ਉਹਨਾਂ ਦੇ ਕੇਸ ਦਰਜ ਕਰਨ ਦੇ ਹੁਕਮ ਕਿਉਂ ਨਹੀਂ ਦਿੱਤੇ। ਐਡਵੋਕੇਟ ਕਲੇਰ ਨੇ ਮੁੱਖ ਮੰਤਰੀ ਨੂੰ ਆਖਿਆ ਕਿ ਜਾਂ ਤਾਂ ਉਹ ਤੁਰੰਤ ਕੇਸ ਦਰਜ ਕਰਨ ਜਾਂ ਫਿਰ ਅਦਾਲਤ ਵਿੱਚ ਆਪਣੇ ਝੂਠਾਂ ਦਾ ਜਵਾਬ ਦੇਣ ਲਈ ਤਿਆਰ ਰਹਿਣ। ਉਹਨਾਂ ਕਿਹਾ ਕਿ ਕੇਸ ਦੇ ਅਸਲ ਤੱਥਾਂ ਸਮੇਤ ਭਲਕੇ ਜਵਾਬ ਵੱਖਰੇ ਤਰੀਕੇ ਨਾਲ ਦਿੱਤਾ ਜਾਵੇਗਾ।
तू इधर उधर की बात ना कर, काफला क्यों लुटा ये बता। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਝੂਠ ਤੇ ਫਰੇਬ ਪਰੋਸਣ ਦੇ ਲਈ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਉਹਦਾ ਮਕਸਦ ਇੱਕੋ ਇੱਕ ਹੈ ਕਿ ਜਿਹੜਾ ਨੌਜਵਾਨ ਕਿਸਾਨ ਖਨੌਰੀ ਬਾਰਡਰ ਵਿਖੇ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਉਸ ਮਾਮਲੇ ਦੇ ਵਿੱਚ ਜਿਹੜੀ ਜ਼ੀਰੋ FIR ਦਰਜ ਹੋਈ ਹੈ, ਉਹ ਤੋਂ ਧਿਆਨ ਕਿਵੇਂ ਭਟਕਾਇਆ ਜਾਏ। ਕਿਉਂਕਿ ਜ਼ੀਰੋ FIR ਦਰਜ ਕਰਕੇ ਪੰਜਾਬ ਸਰਕਾਰ ਨੇ ਇਹ ਗੱਲ ਮੰਨ ਲਈ ਹੈ ਕਿ ਇਹ ਜਿਹੜੀ ਮੌਤ ਹੈ, ਇਹ ਜਿਹੜਾ ਕਤਲ ਹੈ, ਉਹ ਪੰਜਾਬ ਦੀ ਧਰਤੀ ਤੇ ਨਹੀਂ ਹੋਇਆ, ਤਾਂ ਹੀ ਜ਼ੀਰੋ FIR ਹੈ ਨਾ। ਇਹ ਫਿਰ ਹਰਿਆਣੇ ਨੂੰ ਇਨਵੈਸਟੀਗੇਸ਼ਨ ਦੇ ਲਈ ਵੀ ਭੇਜਤੀ। ਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਹਮੇਸ਼ਾ ਕਰਦੇ ਨੇ ਕਿ ਪੰਜਾਬ ਦੇ ਅਹਿਮ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਸ਼ਗੂਫਾ ਛੱਡ ਦਿਓ। ਇਹ ਕੋਈ ਪਹਿਲੀ ਵਾਰ ਤਾਂ ਹੈ ਨਹੀਂ। ਇਹ ਤੋਂ ਪਹਿਲਾਂ ਵੀ ਇੱਕ ਦਿਨ ਵੱਡਾ ਖੁਲਾਸਾ ਕਰਨ ਆਏ ਸੀ ਕਿ ਜੀ ਚਰਨਜੀਤ ਚੰਨੀ ਸਾਹਿਬ ਨੇ ਇੱਕ ਖਿਡਾਰੀ ਤੋਂ 2 ਕਰੋੜ ਰੁਪਈਆ ਮੰਗ ਲਿਆ ਨੌਕਰੀ ਦਾ, ਅੱਜ ਤੱਕ ਨਹੀਂ ਪਰਚਾ ਦਰਜ ਕੀਤਾ। ਕਦੇ ਕਹਿੰਦੇ ਨੇ ਗੋਲਡੀ ਬਰਾੜ ਫੜ ਲਿਆ, ਡੇਰੇ ਦੇ ਜਿਹੜਾ ਉਹ ਹੈਗੇ ਨੇ ਦੋਸ਼ੀ ਉਹ ਫੜ ਲਏ, ਕਦੇ BMW ਦਾ ਪਲਾਂਟ ਲਾਤਾ। ਮੁੱਖ ਮੰਤਰੀ ਸਾਹਿਬ ਦੀ ਇਹ ਆਦਤ ਬਣ ਚੁੱਕੀ ਹੈ ਕਿ ਜਦੋਂ ਕਿਸੇ ਮੁੱਦੇ ਤੇ ਘਿਰ ਜਾਣ, ਫਿਰ ਐਸੇ ਝੂਠ, ਐਸੇ ਫਰੇਬ, ਐਸੇ ਸ਼ਗੂਫੇ ਛੱਡਦੇ ਰਹਿੰਦੇ ਨੇ।
ਪਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਸਵਾਲ ਕਰਦਾ ਕਿ ਮਜਬੂਰੀ ਕੀ ਹੈ? ਕੀ ਭਗਵੰਤ ਮਾਨ ਐਡੇ ਮਜਬੂਰ ਮੁੱਖ ਮੰਤਰੀ ਹੈ? ਕਿਉਂਕਿ ਵਿਜੀਲੈਂਸ ਦਾ ਮਹਿਕਮਾ ਭਗਵੰਤ ਮਾਨ ਸਾਹਿਬ ਕੋਲੇ, ਪੰਜਾਬ ਪੁਲਿਸ ਭਗਵੰਤ ਮਾਨ ਸਾਹਿਬ ਕੋਲੇ, ਤੇ ਜੇ ਕੋਈ ਗਲਤ ਕੰਮ ਹੋਇਆ, ਜੇ ਸੁੱਖ ਵਿਲਾਸ ਦੀ ਤੁਸੀਂ ਗੱਲ ਕਰਦੇ ਹੋ, ਅੱਜ ਸੁੱਖ ਵਿਲਾਸ ਤਾਂ ਅੱਜ ਇੱਕਦਮ ਬਾਹਰ ਆ ਗਿਆ ਨਾ। 2 ਸਾਲਾਂ ਤੋਂ ਤੁਹਾਡੀ ਸਰਕਾਰ ਹੈ, ਕਾਰਵਾਈ ਤੁਸੀਂ ਕੋਈ ਕੀਤੀ ਨਹੀਂ, ਅੱਜ ਜ਼ੀਰੋ FIR ਤੋਂ ਧਿਆਨ ਭਟਕਾਉਣਾ ਸੀ ਤਾਂ ਸੁੱਖ ਵਿਲਾਸ ਦੀ ਗੱਲ ਕਰਤੀ। ਮੁੱਖ ਮੰਤਰੀ ਸਾਹਿਬ, ਕਿਸੇ ਨੇ ਕਾਰਵਾਈ ਕਰਨ ਤੋਂ ਤੁਹਾਡਾ ਹੱਥ ਫੜਿਆ ਹੋਇਆ? ਮਜਬੂਰੀ ਲੋਕਾਂ ਨੂੰ ਸਮਝਾਓ ਨਾ ਕਿ ਮਜਬੂਰੀ ਕੀ ਹੈ, ਕਿ ਝੂਠ ਬੋਲਣ ਦੀ, ਫਰੇਬ ਤੋਲਣ ਦੀ ਆਦਤ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ, ਇਸ ਲਈ ਲਾਈਵ ਹੋ ਜਾਂਦੇ ਹੋ। ਹੁਣ ਤੁਹਾਨੂੰ ਚੈਲੰਜ ਹੈ ਭਗਵੰਤ ਮਾਨ ਸਾਹਿਬ, ਜੋ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ ਹੋ, ਜੋ ਝੂਠੇ ਡਾਟੇ ਪੇਸ਼ ਕੀਤੇ ਨੇ, ਜੋ 100 ਕਰੋੜ ਰੁਪਏ ਦੀ ਇੱਕ ਝੂਠੀ ਫਿਗਰ ਲੈ ਕੇ ਆਏ ਹੋ, ਜਾਂ ਤਾਂ ਉਹਨੂੰ ਪ੍ਰੂਵ ਕਰੋ, ਕਾਰਵਾਈ ਕਰੋ, ਪਰਚਾ ਦਰਜ ਕਰੋ, ਨਹੀਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਇੱਕ ਡੈਫੇਮੇਸ਼ਨ ਦੇ ਕੇਸ ਲਈ ਹੋਰ ਤਿਆਰ ਰਹੋ। ਸੋ ਜਿਹੜਾ ਝੂਠ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਬੋਲਿਆ, ਉਹਦੇ ਅਸੀਂ ਕਾਗਜ਼ ਕਢਾ ਲਏ ਨੇ ਤੇ ਕੱਲ ਨੂੰ ਤੁਹਾਨੂੰ ਪ੍ਰੋਪਰ ਡਿਟੇਲ ਜਵਾਬ ਤੁਹਾਡੇ ਹਰ ਇੱਕ ਗੱਲ ਦਾ ਕਾਗਜ਼ਾਂ ਦੇ ਨਾਲ ਦਵਾਂਗੇ। ਪਰ ਮੈਂ ਇੱਕ ਵਾਰ ਫੇਰ ਤੁਹਾਨੂੰ ਕਹਿਣਾ ਕਿ ਕਿਸਾਨੀ ਸੰਘਰਸ਼ ਨੂੰ ਜਿਹੜਾ ਉਹਦੀ ਪਿੱਠ ਦੇ ਵਿੱਚ ਤੁਸੀਂ ਛੁਰਾ ਮਾਰਿਆ, ਅਗਰ ਤੁਸੀਂ ਸੋਚੋ ਕਿ ਐਸੀ ਝੂਠ ਤੇ ਫਰੇਬ ਦੀਆਂ ਪ੍ਰੈਸ ਕਾਨਫਰੰਸਾਂ ਕਰਕੇ ਤੁਸੀਂ ਪੰਜਾਬ ਨੂੰ ਭਟਕਾ ਲਓਗੇ, ਤਾਂ ਪੰਜਾਬੀ ਹੁਣ ਬਹੁਤ ਸਿਆਣੇ ਹੋ ਗਏ ਨੇ, ਤੁਹਾਡੀ ਗੱਲਾਂ 'ਚ ਕਿਸੇ ਨੇ ਨਹੀਂ ਆਉਣਾ। ਤੁਸੀਂ ਹੁਣ ਇਸ ਗੱਲ ਤੇ ਆਪਣੇ ਵਚਨਾਂ ਤੇ ਕਾਇਮ ਰਹੋ, ਜਾਂ ਤਾਂ ਕਾਰਵਾਈ ਕਰਕੇ ਦਿਖਾਓ ਜਾਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਹੁਣ ਅਦਾਲਤ ਆਉਣ ਦੇ ਲਈ ਤਿਆਰ ਰਹੋ।
Subscribe to One India channel and never miss an update.